ਤਾਂ ਇਸ ਵਕਤ ਗਿੱਦੜਬਾਹਾ ਦੇ ਵਿੱਚ ਖੜੇ ਆ ਤੇ ਸਨੀ ਢਿੱਲੋਂ ਜੀ ਸਾਡੇ ਨਾਲ ਮੌਜੂਦ ਹੈ। ਤਾਂ ਕਾਫੀ ਰਾਉਂਡਾਂ ਦੀ ਜਿਹੜੀ ਗਿਣਤੀ ਬਾਈ ਜੀ ਹੁਣ ਤਾਂ ਲਗਭਗ ਤੈਅ ਹੋ ਚੁੱਕਿਆ।
ਹਾਂਜੀ, 21,968 ਵੋਟਾਂ ਤੇ ਜਿੱਤ ਗਏ ਜੀ ਹਰਦੀਪ ਸਿੰਘ ਡਿੰਪੀ ਢਿੱਲੋਂ। ਮੈਂ ਤੁਹਾਨੂੰ ਤੜਕੇ ਆਉਂਦਿਆਂ ਨੂੰ ਦੱਸਿਆ ਸੀ, ਬਹੁਤ ਬਹੁਤ ਵਧਾਈਆਂ ਸਾਡੇ ਵਰਕਰਾਂ ਨੂੰ, ਸਾਡੀਆਂ ਮਾਵਾਂ ਭੈਣਾਂ, ਸਾਰੇ ਪਰਿਵਾਰ ਨੂੰ, ਸਾਰੇ ਗਿੱਦੜਬਾਹਾ ਨੂੰ ਬਹੁਤ ਬਹੁਤ ਵਧਾਈਆਂ। 21,968 ਵੋਟਾਂ ਦੇ ਫਾਈਨਲ ਹੋ ਗਏ।
ਬਾਈ ਜੀ, ਗਿੱਦੜਬਾਹਾ ਬੈਂਟਾਬਾਦ ਗੜ੍ਹ ਮੰਨਿਆ ਜਾਂਦਾ ਜੀ ਕਾਂਗਰਸ ਦਾ, ਉੱਥੋਂ ਵੀ ਲੀਡ।
ਤੁਸੀਂ ਯਕੀਨ ਕਰੋ, ਇੱਕ ਵੋਟ ਵੀ ਅਸੀਂ ਕਿਸੇ ਸ਼ਹਿਰ ਚੋਂ ਜਾਂ ਕਿਸੇ ਬੂਥ ਚੋਂ ਨਹੀਂ ਘਟੇ, ਕਿਸੇ ਵੀ ਮਤਲਬ ਮਸ਼ੀਨ ਚੋਂ ਨਹੀਂ ਅਸੀਂ ਘਟੇ। ਸ਼ਹਿਰ ਸਾਰਾ ਵਧਿਆ, ਮੇਰੇ ਖਿਆਲ 8-9 ਹਜ਼ਾਰ ਦੇ ਕਰੀਬ ਵੱਧ ਗਏ ਜੀ।
ਹਲਕਾ ਅਕਾਲੀ ਦਲ ਦਾ ਸੀ, ਬਾਅਦ ਚ ਕਾਂਗਰਸ ਦਾ ਹਲਕਾ ਹੋ ਗਿਆ, ਹੁਣ ਆਪ ਦਾ ਹਲਕਾ ਜਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਿੱਜੀ ਚਿਹਰੇ ਦੀ ਗੱਲ?
ਦੇਖੋ ਜੀ, ਆਮ ਆਦਮੀ ਪਾਰਟੀ ਦੀ ਬੜੀ ਕਿਰਪਾ ਰਹੀ ਹੈ, ਆਪਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਕੇਜਰੀਵਾਲ ਸਾਹਿਬ ਦੀ, ਪਾਠਕ ਸਾਹਿਬ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬਾਈ ਡਿੰਪੀ 'ਚ ਵਿਸ਼ਵਾਸ ਜਤਾਇਆ ਤੇ ਅਸੀਂ ਉਹਨਾਂ ਦੀ ਜਿੱਤ ਕੇ ਸੀਟ ਝੋਲੀ ਪਾਈ।
ਤੇ ਬਾਈ ਜੀ, ਮਨਪ੍ਰੀਤ ਸਿੰਘ ਬਾਦਲ ਜਿਵੇਂ ਦੱਸਿਆ ਜਾਂਦਾ ਸੀ, ਉਹ ਬੜੇ ਪਛੜ ਕੇ ਰਹਿ ਗਏ ਹੈ ਇਸ ਸਾਲ।
ਹਾਂਜੀ, ਮੈਨੂੰ ਥੋੜਾ ਜਿਹਾ ਪਤਾ ਲੱਗਿਆ ਕਿ 10,000 ਵੋਟ ਦੇ ਕਰੀਬ ਕਰੀਬ ਹੀ ਉਹਨਾਂ ਨੂੰ ਮਿਲੀ ਹੈ ਜੀ। ਹਾਂਜੀ।
ਇੱਕ ਰਾਉਂਡ ਚੋਂ 1000 ਵੋਟ ਹੀ ਆਉਂਦੀ ਸੀ ਉਹਨਾਂ ਨੂੰ।
ਹਾਂਜੀ, ਬਸ ਇੰਨੀ
ਤੇ ਕੀ ਕਹਿਣਾ ਚਾਹੋਗੇ, ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਕਹਿੰਦੇ ਸੀ ਮੱਥੇ ਤੇ ਤਿਲਕ ਹੀ ਨਹੀਂ ਲੱਗਣਾਗਾ?
ਬਾਈ ਜੀ, ਉਹ ਤਾਂ ਦੇਖੋ ਵੱਡੇ ਬੰਦੇ ਆ ਜੀ, ਜੋ ਮਰਜ਼ੀ ਕਹੀ ਜਾਣ, ਪਰ ਵਰਕਰ ਸਾਡੇ ਨਾਲ ਸੀ ਜੀ। ਭਰਾ ਸਾਡੇ ਜਿਹੜੇ ਆ ਨਾਲ ਖੜੇ ਆ, ਇਹ ਬਾਹਾਂ ਸਾਡੀਆਂ, ਇਹ ਅੜ ਗਏ ਜੀ ਜਦੋਂ ਫਿਰ ਕੋਈ ਵੀ ਮੁਸ਼ਕਲ ਨਹੀਂ ਹੁੰਦਾ ਜੀ, ਜਿੱਤ ਗਏ। ਮੈਂ ਤੁਹਾਨੂੰ ਸਵੇਰ ਆਉਣ ਵੇਲੇ ਕਿਹਾ ਸੀ ਵੀ ਅਸੀਂ 20 ਤੋਂ ਉੱਤੇ ਜਿੱਤਾਂਗੇ, 21,968 ਰਿਜ਼ਲਟ ਆਇਆ ਜੀ।
ਕੀ ਕਹਿਣਾ ਚਾਹੋਗੇ, ਲੋਕਾਂ ਨੇ ਬੜਾ ਸਾਥ ਦਿੱਤਾ, ਪਿੰਡਾਂ ਦਿਆਂ ਨੇ ਵੀ, ਸ਼ਹਿਰ ਦਿਆਂ ਨੇ ਵੀ?
ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਹੱਥ ਬੰਨ੍ਹ ਕੇ ਸੀਸ ਝੁਕਾ ਕੇ ਧੰਨਵਾਦ ਸਾਰੇ ਭਰਾਵਾਂ ਦਾ ਜੀ, ਧੰਨਵਾਦ ਜੀ।
ਤਾਂ ਇਸ ਵਕਤ ਗਿੱਦੜਬਾਹਾ ਦੇ ਵਿੱਚ ਖੜੇ ਆ ਤੇ ਸਨੀ ਢਿੱਲੋਂ ਜੀ ਸਾਡੇ ਨਾਲ ਮੌਜੂਦ ਹੈ। ਤਾਂ ਕਾਫੀ ਰਾਉਂਡਾਂ ਦੀ ਜਿਹੜੀ ਗਿਣਤੀ ਬਾਈ ਜੀ ਹੁਣ ਤਾਂ ਲਗਭਗ ਤੈਅ ਹੋ ਚੁੱਕਿਆ।
ਹਾਂਜੀ, 21,968 ਵੋਟਾਂ ਤੇ ਜਿੱਤ ਗਏ ਜੀ ਹਰਦੀਪ ਸਿੰਘ ਡਿੰਪੀ ਢਿੱਲੋਂ। ਮੈਂ ਤੁਹਾਨੂੰ ਤੜਕੇ ਆਉਂਦਿਆਂ ਨੂੰ ਦੱਸਿਆ ਸੀ, ਬਹੁਤ ਬਹੁਤ ਵਧਾਈਆਂ ਸਾਡੇ ਵਰਕਰਾਂ ਨੂੰ, ਸਾਡੀਆਂ ਮਾਵਾਂ ਭੈਣਾਂ, ਸਾਰੇ ਪਰਿਵਾਰ ਨੂੰ, ਸਾਰੇ ਗਿੱਦੜਬਾਹਾ ਨੂੰ ਬਹੁਤ ਬਹੁਤ ਵਧਾਈਆਂ। 21,968 ਵੋਟਾਂ ਦੇ ਫਾਈਨਲ ਹੋ ਗਏ।
ਬਾਈ ਜੀ, ਗਿੱਦੜਬਾਹਾ ਬੈਂਟਾਬਾਦ ਗੜ੍ਹ ਮੰਨਿਆ ਜਾਂਦਾ ਜੀ ਕਾਂਗਰਸ ਦਾ, ਉੱਥੋਂ ਵੀ ਲੀਡ।
ਤੁਸੀਂ ਯਕੀਨ ਕਰੋ, ਇੱਕ ਵੋਟ ਵੀ ਅਸੀਂ ਕਿਸੇ ਸ਼ਹਿਰ ਚੋਂ ਜਾਂ ਕਿਸੇ ਬੂਥ ਚੋਂ ਨਹੀਂ ਘਟੇ, ਕਿਸੇ ਵੀ ਮਤਲਬ ਮਸ਼ੀਨ ਚੋਂ ਨਹੀਂ ਅਸੀਂ ਘਟੇ। ਸ਼ਹਿਰ ਸਾਰਾ ਵਧਿਆ, ਮੇਰੇ ਖਿਆਲ 8-9 ਹਜ਼ਾਰ ਦੇ ਕਰੀਬ ਵੱਧ ਗਏ ਜੀ।
ਹਲਕਾ ਅਕਾਲੀ ਦਲ ਦਾ ਸੀ, ਬਾਅਦ ਚ ਕਾਂਗਰਸ ਦਾ ਹਲਕਾ ਹੋ ਗਿਆ, ਹੁਣ ਆਪ ਦਾ ਹਲਕਾ ਜਾਂ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਨਿੱਜੀ ਚਿਹਰੇ ਦੀ ਗੱਲ?
ਦੇਖੋ ਜੀ, ਆਮ ਆਦਮੀ ਪਾਰਟੀ ਦੀ ਬੜੀ ਕਿਰਪਾ ਰਹੀ ਹੈ, ਆਪਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਕੇਜਰੀਵਾਲ ਸਾਹਿਬ ਦੀ, ਪਾਠਕ ਸਾਹਿਬ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਬਾਈ ਡਿੰਪੀ 'ਚ ਵਿਸ਼ਵਾਸ ਜਤਾਇਆ ਤੇ ਅਸੀਂ ਉਹਨਾਂ ਦੀ ਜਿੱਤ ਕੇ ਸੀਟ ਝੋਲੀ ਪਾਈ।
ਤੇ ਬਾਈ ਜੀ, ਮਨਪ੍ਰੀਤ ਸਿੰਘ ਬਾਦਲ ਜਿਵੇਂ ਦੱਸਿਆ ਜਾਂਦਾ ਸੀ, ਉਹ ਬੜੇ ਪਛੜ ਕੇ ਰਹਿ ਗਏ ਹੈ ਇਸ ਸਾਲ।
ਹਾਂਜੀ, ਮੈਨੂੰ ਥੋੜਾ ਜਿਹਾ ਪਤਾ ਲੱਗਿਆ ਕਿ 10,000 ਵੋਟ ਦੇ ਕਰੀਬ ਕਰੀਬ ਹੀ ਉਹਨਾਂ ਨੂੰ ਮਿਲੀ ਹੈ ਜੀ। ਹਾਂਜੀ।
ਇੱਕ ਰਾਉਂਡ ਚੋਂ 1000 ਵੋਟ ਹੀ ਆਉਂਦੀ ਸੀ ਉਹਨਾਂ ਨੂੰ।
ਹਾਂਜੀ, ਬਸ ਇੰਨੀ
ਤੇ ਕੀ ਕਹਿਣਾ ਚਾਹੋਗੇ, ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਕਹਿੰਦੇ ਸੀ ਮੱਥੇ ਤੇ ਤਿਲਕ ਹੀ ਨਹੀਂ ਲੱਗਣਾਗਾ?
ਬਾਈ ਜੀ, ਉਹ ਤਾਂ ਦੇਖੋ ਵੱਡੇ ਬੰਦੇ ਆ ਜੀ, ਜੋ ਮਰਜ਼ੀ ਕਹੀ ਜਾਣ, ਪਰ ਵਰਕਰ ਸਾਡੇ ਨਾਲ ਸੀ ਜੀ। ਭਰਾ ਸਾਡੇ ਜਿਹੜੇ ਆ ਨਾਲ ਖੜੇ ਆ, ਇਹ ਬਾਹਾਂ ਸਾਡੀਆਂ, ਇਹ ਅੜ ਗਏ ਜੀ ਜਦੋਂ ਫਿਰ ਕੋਈ ਵੀ ਮੁਸ਼ਕਲ ਨਹੀਂ ਹੁੰਦਾ ਜੀ, ਜਿੱਤ ਗਏ। ਮੈਂ ਤੁਹਾਨੂੰ ਸਵੇਰ ਆਉਣ ਵੇਲੇ ਕਿਹਾ ਸੀ ਵੀ ਅਸੀਂ 20 ਤੋਂ ਉੱਤੇ ਜਿੱਤਾਂਗੇ, 21,968 ਰਿਜ਼ਲਟ ਆਇਆ ਜੀ।
ਕੀ ਕਹਿਣਾ ਚਾਹੋਗੇ, ਲੋਕਾਂ ਨੇ ਬੜਾ ਸਾਥ ਦਿੱਤਾ, ਪਿੰਡਾਂ ਦਿਆਂ ਨੇ ਵੀ, ਸ਼ਹਿਰ ਦਿਆਂ ਨੇ ਵੀ?
ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਹੱਥ ਬੰਨ੍ਹ ਕੇ ਸੀਸ ਝੁਕਾ ਕੇ ਧੰਨਵਾਦ ਸਾਰੇ ਭਰਾਵਾਂ ਦਾ ਜੀ, ਧੰਨਵਾਦ ਜੀ।
ਤਾਂ ਤੁਸੀਂ ਕਿ ਤਾਂ ਵੱਡੀ ਜਿਹੜੀ ਜਿੱਤ ਹੋਈ ਆ, ਤਾਂ ਕਾਂਗਰਸ ਦਾ ਜੋ ਗੜ੍ਹ ਮੰਨਿਆ ਜਾਂਦਾ ਸੀ ਤਾਂ ਅੱਜ ਆਪ ਦੇ ਵਿੱਚ ਤਬਦੀਲ ਹੋਇਆ।
ਪੱਟ ਤਾ ਗੜ੍ਹ। Thank you.
ਥੋੜਾ ਰਹਿ ਗਿਆ ਹੁਣ।